ਹੋਣਾ ਚਾਹੀਦਾ। ਸਾਰਿਆਂ ਨੂੰ ਬੇਨਤੀ ਹੈ ਸਾਡੀ, ਪੰਜ ਸੌ ਛੇ ਵਿਘੇ ਜ਼ਮੀਨ ਪੰਚਾਇਤੀ ਇਹਨਾਂ ਨੇ ਪਹਿਲਾਂ ਵੰਡੀ, ਕੋਈ ਨਹੀਂ ਬੋਲਿਆ। ਆਹ ਸਾਡੇ ਕੋਲੇ ਤੀਹ ਸਾਲ ਦੇ ਅਸੀਂ ਪਾਥੀਆਂ ਪਥਵਾੜੇ ਉਰੇ ਕਰਦੇ ਆ ਤੇ ਰੱਖਦੇ ਆਂਗੇ। ਅੱਜ ਅੱਗ ਲੱਗ ਗਿਆ, ਦੇਖ ਲਓ।
ਕਿਹਦੇ ਵੱਲੋਂ ਲਾਈ ਗਈ ਹੈ ਇਹ ਅੱਗ?
ਇਹ ਅੱਗ ਸਰਦਾਰ ਭੁਪਿੰਦਰ ਸਿੰਘ ਲਾਂਗੜੀਆ ਫੁੱਲਾਂ ਵਾਲਾ ਨਾਲ ਸੀ, ਇੱਥੇ ਵੀਡੀਓ ਬਣਾ ਰਿਹਾ ਸੀ ਮੈਂ ਤੀਰਥ ਨਾਲ ਸੀ ਤੇ ਉਹਦਾ ਭਾਈ ਦੀ ਆਪਣੇ ਤੇਜ ਹੁਰੀ ਨਾਲ ਤੇ ਤੇ ਆਪਣੇ ਬੱਗਾ ਸੀ ਮੁੰਡਾ ਆਪਣੇ ਵੀਰੇ ਦਾ ਤੇ ਕਸ਼ਮੀਰ ਸਿੰਘ ਹੈਗਾ ਸੀ ਉਹਦਾ ਜੱਗੇ ਦਾ।
ਹੁਣ ਤੁਸੀਂ ਰੋਡ ਜਾਮ ਕੀਤਾ ਜਿਹੜਾ, ਕੀ ਮੰਗ ਆ ਤੁਹਾਡੀ?
ਅਸੀਂ ਤਾਂ ਕੰਨ ਖੋਲਣ ਵਾਸਤੇ ਉਹ ਕਰਿਆ ਵੀ ਇਹਨਾਂ ਦੇ ਕੰਨ ਖੁੱਲ ਜਾਣ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ,
ਆਹ ਰੋਡ ਜਾਮ।
ਕੀ ਕੀ ਮੰਗ ਕਰਦੇ ਹੋ ਜਿਹੜਾ ਰੋਡ ਜਾਮ ਕੀਤਾ? ਐਸਐਚਓ ਸਾਹਿਬ ਆਏ ਸੀਗੇ, ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਆ ਜੀ ਥਾਣੇ ਆ ਜਾਓ, ਉੱਥੇ ਕਾਰਵਾਈ ਕਰਦੇ ਆ ਆ ਕੇ। ਬਾਕੀ ਹੁਣ ਉਹ ਵੇਖਦੇ ਆ ਕੀ ਕਰਦੇ ਨੇ।
ਉਹ ਸਾਨੂੰ ਇਹ ਗੱਲ ਕਹਿ ਗਏ ਨੇ।
ਮਤਲਬ ਜਿਹੜਾ ਸਾਡਾ ਨੁਕਸਾਨ ਆ, ਅਸੀਂ ਕਹਿੰਦੇ ਵੀ ਸਾਡਾ ਨੁਕਸਾਨ ਨਹੀਂ ਤੀ ਇਹ ਕਰਨਾ ਇਹਨਾਂ ਨੇ।
ਫਿਲਹਾਲ ਦੀ ਘੜੀ ਰੋਡ ਖੋਲ ਰਹੇ ਹੋ ਤੁਸੀਂ ਜਾਮ?
ਨਹੀਂ ਜੀ, ਹੱਲ ਨਹੀਂ ਖੋਲਦੇ ਹਲੇ।
ਕੋਈ ਗੱਲ ਹੋਈ ਨਹੀਂ ਪ੍ਰਸ਼ਾਸਨ?
ਨਹੀਂ ਜੀ, ਹਲੇ ਕੋਈ ਕਲੀਅਰ ਨਹੀਂ ਹੋਈ।
ਓਕੇ।
ਦੇ ਵਿੱਚ ਵੀ ਤੋਲੇਵਾਲ ਦੇ ਵਿੱਚ ਇਹੀ ਕੁਛ ਹੋਇਆ, ਅੱਜ ਇਹੀ ਲਾਂਗੜੀਆਂ ਦੇ ਵਿੱਚ ਹੋਇਆ। ਪਹਿਲਾਂ ਇਹਨਾਂ ਦੇ ਦੋ ਦੋ ਕਦਮ ਥਾਂ ਨੇ ਪਾਥੀਆਂ ਪੱਥਣ ਨੂੰ, ਉਹ ਵੀ ਨਹੀਂ ਜਾ ਸਕਦੇ। ਇਹ ਸਰਕਾਰਾਂ ਨੇ ਜਿਹੜੀਆਂ, ਮੈਂ ਤਾਂ ਇਹੀ ਸਰਕਾਰ ਤੋਂ ਮੰਗ ਕਰਦਾ ਵੀ ਜਿਹੜਾ ਸਾਡਾ ਤੀਜਾ ਹਿੱਸਾ ਜ਼ਮੀਨ ਚੋਂ ਬਣਦਾ ਹੈ ਉਹ ਵੀ ਦਿੱਤਾ ਜਾਵੇ ਸਾਡੇ ਲੋਕਾਂ ਨੂੰ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪਾਥੀਆਂ ਪੱਥਣ ਨੂੰ ਅੱਜ ਉਹਨਾਂ ਨੇ ਅੱਗ ਲਾਤੀ, ਕਿਵੇਂ ਗਰੀਬ ਬੰਦੇ ਨੇ ਸਟਾਈ ਆ, ਦੋ ਹਜ਼ਾਰ ਚਾਰ ਹਜ਼ਾਰ ਦੇ ਤੂੜੀ ਆ, ਉਹਦੇ ਕਿੱਥੋਂ ਕਿੱਥੇ ਨੂੰ ਜਾਊ ਉਹ ਵਿਚਾਰਾ? ਚਾਰ ਹਜ਼ਾਰ ਰੁਪਏ ਕਦੋਂ ਰਲਿਆ ਉਹਦਾ?
ਹੁਣ ਜਿਹੜਾ ਧਰਨਾ ਚੁੱਕਿਆ ਗਿਆ, ਕੀ ਫੈਸਲਾ ਹੋਇਆ?
ਫੈਸਲਾ ਤਾਂ ਇਹੀ ਹੋਇਆ ਜੀ ਵੀ ਥਾਣੇ 'ਚ ਐਸਐਚਓ ਨੇ ਕਿਹਾ ਟਾਈਮ ਟਾਈਮ ਦਿੱਤਾ। ਅਸੀਂ ਇਹੀ ਕਹਿੰਦੇ ਆ ਵੀ ਨਹੀਂ, ਅੱਜ ਰਾਤ ਨੂੰ ਵੀ ਅਸੀਂ ਉਦੋਂ ਨਾ ਸਾਡੀ ਸੁਣਵਾਈ ਹੋਈ, ਦੂਜੇ ਦਿਨ ਇੱਥੇ ਅਸੀਂ ਰੋਡ ਜਾਮ ਕਰਾਂਗੇ।
ਜੇ ਜੇ ਤੁਹਾਡੀ ਸੁਣਵਾਈ ਕੀ ਤੁਹਾਡਾ ਅਹ, ਜਿਹੜੀ ਮੰਗ ਆ ਉਹ ਕੀ ਆ?
ਅਸੀਂ ਇਹੋ ਜਿਹੇ ਤਰੀਕੇ ਨਾਲ ਕਰਾਂਗੇ। ਅਸੀਂ ਤਾਂ ਇਹੀ ਮੰਗ ਕਹਿੰਦੇ ਆ ਜੀ ਵੀ ਜਿਹੜਾ ਸਾਡਾ ਜ਼ਮੀਨ ਦੇ ਵਿੱਚ ਤੀਜਾ ਹਿੱਸਾ ਬਣਦਾ ਹੈ, ਇਹ ਕਹਿੰਦੇ ਨੇ ਜੀ ਪਲਾਟ ਦਿੱਤੇ ਗਏ, ਪਲਾਟ ਦਿੱਤੇ ਗਏ, ਪਰ ਉਹਨਾਂ ਵਿੱਚ ਪਲਾਟਾਂ ਦੇ ਵਿੱਚ ਉਦੋਂ ਦੇਖਿਆ ਜਾਵੇ ਤਾਂ ਇਹਨਾਂ ਨੂੰ ਪੰਜ ਪੰਜ ਵਿਸਵੇ ਜਗ੍ਹਾ ਦਿੱਤੀ ਆ, ਤਾਂ ਇੱਥੇ ਦੀ ਅੱਠ ਸੌ ਵਿਘੇ ਜ਼ਮੀਨ ਆ, ਬਾਕੀ ਕਿੱਥੇ ਗਈ ਬਈ? ਸਾਡੇ ਉਹਦੇ ਵਿੱਚ ਤੀਜਾ ਹਿੱਸਾ ਫਿਰ ਵੀ ਬਣਦਾ ਸਾਡੇ ਲੋਕਾਂ ਦਾ।
ਜਿਹੜੀਆਂ ਸੱਟਾਂ ਲੱਗੀਆਂ ਨੇ ਤੁਸੀਂ ਕਹਿੰਦੇ ਹੋ ਕਿ ਮਾਈਆਂ ਦੇ, ਉਹ ਕਿੱਥੇ ਨੇ ਹੁਣ, ਕਿੱਥੇ ਆ?
ਉਹ ਦਾਖਲ ਨੇ ਜੀ, ਦਾਖਲ ਨੇ ਜੀ, ਮੇਰੇ ਕੋਲੇ ਹਸਪਤਾਲ ਦੇ ਵਿੱਚ ਦਾਖਲ ਨੇ।
ਉਸ ਸੰਬੰਧ ਵਿੱਚ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਇਹਨਾਂ ਲੋਕਾਂ ਤੇ ਪਰਚਾ ਹੋਣਾ ਚਾਹੀਦਾ ਐਸਐਸਸੀ ਐਕਟ ਦਾ, ਜੋ ਜਿਵੇਂ ਪਹਿਲਾਂ ਹੋਇਆ ਇਹਨਾਂ ਤੇ ਐਸਐਸਸੀ ਐਕਟ ਲੱਗਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਦੀਆਂ ਇੱਥੇ ਅੱਖਾਂ ਫੁੱਟੀਆਂ ਹੋਈਆਂ ਨੇ। ਅੱਜ ਐਸਡੀਐਮ ਸਾਹਿਬ ਦਾ ਪੀਏ ਆਪਣੇ ਥਾਣੇ ਚੋਂ ਪੀਏ ਸਾਹਿਬ ਆਏ ਨੇ, ਉਹਦੇ ਉਹਨੇ ਆਪ ਖੁਦ ਕਿਹਾ, ਕਹਿੰਦਾ ਮੇਰੇ ਲਈ ਕੱਲ ਚਿੱਠੀ ਪਹੁੰਚੀ ਆ ਵੀ ਫਿਰ ਕੱਲ ਦੀਆਂ ਤੁਹਾਡੀਆਂ ਅੱਖਾਂ ਫੁੱਟੀਆਂ ਹੁੰਦੀਆਂ ਵੀ ਇਹਦਾ ਮਤਲਬ ਤੁਸੀਂ ਆਪ ਕਰਾਉਣਾ ਚਾਹੁੰਦੇ ਤੇ ਪ੍ਰਸ਼ਾਸਨ ਨੇ ਆਪੇ ਕਰਾਇਆ। ਜਦ ਤੀਜੇ ਦਿਨ ਚਿੱਠੀ ਆ ਗਈ, ਕਿਉਂ ਨਹੀਂ ਇਹਨਾਂ ਨੇ ਕਰਾਇਆ? ਇਹਨਾਂ ਦਾ ਹੱਕ ਬਣਦਾ ਸੀ ਇਹ ਚੀਜ਼ ਤੇ ਬਿਆਨ ਕਰਨ ਦਾ।
ਮੇਰਾ ਨਾਮ ਭੁਪਿੰਦਰ ਸਿੰਘ ਹੈ
ਅ, ਅੱਜ ਜਿਹੜਾ ਪੂਰੀ ਘਟਨਾ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਜੀ।
ਕਿਉਂਕਿ ਤੁਹਾਡਾ ਜਿਹੜਾ ਨਾਮ ਲੈਤਾ ਗਿਆ ਕਿ ਉਹਨਾਂ ਨੇ ਅੱਗ ਲਗਾਈ ਹੈ ਇੱਥੇ, ਇਹ ਸਾਰਾ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅੱਗ ਤਾਂ ਉਹਨਾਂ ਨੇ ਆਪੇ ਲਾਈ ਹੈ, ਸਾਹਮਣੇ ਹੈ, ਵੀਡੀਓਗ੍ਰਾਫੀ ਸਾਡੇ ਕੋਲ ਹੈ। ਅਸੀਂ ਕੁਝ ਨਹੀਂ ਕੀਤਾ। ਅਸੀਂ ਸਿਰਫ ਇਹ ਹੈ ਵੀ ਅੱਧੇ ਲੋਕਾਂ ਨੇ, ਸਾਡੇ ਪਿੰਡ ਦੇ ਲੋਕਾਂ ਦੀ ਮੁਸ- ਮੁਸ਼ਤਰਕਾ ਮਾਲਕਾਨ ਜ਼ਮੀਨ ਸੀ, ਜਿਹੜੀ ਅੱਜ ਤੋਂ ਪੈਂਤੀ ਸਾਲ ਪਹਿਲਾਂ ਸਾਡੇ ਨਾਂ ਹੋ ਗਈ। ਹੁਣ ਉਹ ਜ਼ਮੀਨ ਦੇ ਮਾਲਕ ਅਸੀਂ ਹਾਂ। ਗਿਰਦਾਵਰੀ ਵੀ ਪੈਂਤੀ ਸਾਲ ਤੋਂ ਸਾਡੇ ਨਾਂ ਹੈ, ਪਰ ਮੁਸ਼ਤਰਕਾ 'ਚ ਹੈ, ਨਾ ਕਿ ਇੰਡੀਵਿਜੂਅਲ ਹੈ।
ਮਤਲਬ ਸਾਰਿਆਂ ਦੇ ਨਾਂ। ਹੁਣ ਉਹ ਬਾਕੀ ਬੰਦਿਆਂ ਨੂੰ ਜਿੰਨਿਆਂ ਨੂੰ ਵੀ ਪਲਾਟ ਸਾਡੇ ਕੋਲ ਰਿਕਾਰਡ ਹੈਗਾ ਸਾਰੇ ਪੱਟ ਦਿੱਤੇ ਸੀ, ਅੱਧਿਆਂ ਨੇ ਰੋਕ ਲਏ, ਅਸੀਂ ਥੋੜਾ ਲੇਟ ਹੋ ਗਏ ਇਸ ਗੱਲ ਨੂੰ।
ਠੀਕ ਹੈ ਜੀ।
ਅਸੀਂ ਹੁਣ ਜਦ ਦੀਵਾਰਾਂ ਕੱਢਣ ਲੱਗੇ ਤਾਂ ਸਾਨੂੰ ਉਹ ਰੋਕਣ ਲੱਗੇ। ਅਸੀਂ ਕਿਹਾ ਵੀ ਇਹ ਸਾਡੀ ਆਪਦੀ ਜਗ੍ਹਾ ਹੈ, ਤੁਸੀਂ ਰੋਕ ਨਹੀਂ ਸਕਦੇ, ਪਾਥੀਆਂ ਪੱਥਣੀਆਂ ਨੇ ਵਿੱਚ ਪੱਥੀ ਜਾਓ, ਪਰ ਸਾਨੂੰ ਨਿਉਆਂ ਕੱਢਣ ਦਿਓ। ਉਹ ਕਹਿੰਦੇ ਜੀ ਬਿਲਕੁਲ ਨਹੀਂ ਇਹ ਗੱਲ ਹੋ ਸਕਦੀ ਵੀ ਅਸੀਂ। ਫਿਰ ਸਾਨੂੰ ਬਿਨਾਂ ਪੁੱਛੇ ਉਹਨਾਂ ਨੇ ਤੂੜੀ ਵੀ ਸਟਾਤੀ ਰਾਤੋਂ ਰਾਤ। ਤਾਂ ਕਰਕੇ ਸਾਨੂੰ ਆਇਆ ਵੀ ਭਾਈ ਇਹ ਤਾਂ ਫਿਰ ਘਰੋਂ ਕੱਢਣ ਵਾਲੀ ਗੱਲ ਹੈ ਵੀ ਸਾਡੇ ਆਪਦੇ ਥਾਂ 'ਚ ਸਾਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਤਾਂ ਉਦੋਂ ਬਾਅਦ ਗੱਲ ਇਹ ਹੈ ਵੀ ਇਹਨਾਂ ਦਾ ਉਹ ਥਾਂ 'ਚ ਨਾ ਕੋਈ ਹਿੱਸਾ ਹੈ, ਨਾ ਇਹਨਾਂ ਨੂੰ ਵੰਡ ਕੇ ਦਿੱਤੀ ਹੈ। ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਪਿੰਡ ਦੀ ਪੰਚਾਇਤ ਨੇ ਸਾਰੇ ਵਿਹੜੇ ਨੂੰ ਥੋੜੇ ਜਿਹੇ ਥਾਂ 'ਚ ਇੱਥੇ ਰਹਿੰਦੇ ਸੀ, ਤਾਂ ਛੇ ਛੇ ਵਿਸਵੇ ਇਕੱਲੇ ਇਕੱਲੇ ਇਕਤਾਲੀ ਪਰਿਵਾਰਾਂ ਨੂੰ ਜਿੰਨੇ ਵੀ ਪਰਿਵਾਰ ਤੇ ਦਿੱਤੀ ਵੰਡ ਕੇ।
ਹਾਂਜੀ।
ਉਦੋਂ ਬਾਅਦ ਅਗਲੀ ਪੰਚਾਇਤ ਜਦ ਆਈ, ਉਹਨਾਂ ਦੇ ਬੱਚੇ ਵੱਡੇ ਹੋ ਗਏ ਤਾਂ ਤਿੰਨ ਤਿੰਨ ਵਿਸਵੇ ਉਹਨਾਂ ਨੂੰ ਹੋਰ ਦੇਤੀ। ਕਿਤੇ ਵੀ ਪੂਰੇ ਪੰਜਾਬ 'ਚ ਦੋ ਵਿਸਵੇ ਤੋਂ ਵੱਧ, ਤਿੰਨ ਮਰਲੇ ਤੋਂ ਵੱਧ ਜਗ੍ਹਾ ਨਹੀਂ ਦਿੱਤੀ ਹੋਈ ਪੰਚਾਇਤੀ ਤੌਰ ਤੇ। ਅਮਰਗੜ੍ਹ ਵੀ ਹੈ, ਹੋਰ ਵੀ ਹੈ, ਤੋਲੇਵਾਲ ਵੀ, ਜਿੱਥੇ ਵੀ ਦਿੱਤੀ ਹੈ। ਤਾਂ ਅਸੀਂ ਛੇ ਛੇ ਵਿਸਵੇ ਦਿੱਤੀ ਹੋਈ ਹੈ ਕਿਉਂਕਿ ਸਾਡੇ ਪਿੰਡ ਦੀ ਜ਼ਮੀਨ ਖੁੱਲੀ ਸੀ। ਤੇ ਫਿਰ ਅਸੀਂ ਇਹਨਾਂ ਨੂੰ ਹੋਰ ਵੀ ਦੋ ਦੋ ਵਿਸਵੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਹ ਮੰਨੇ ਨਹੀਂ। ਉਦੋਂ ਬਾਅਦ ਹੁਣ ਸਾਡੇ ਕੁਝ ਜ਼ਮੀਨ ਹੋਰ ਵੀ ਪਈ ਹੈ ਦੋ ਕਿੱਲੇ ਸਾਂਝੇ, ਉੱਥੇ ਵੀ ਦਸ ਦਸ ਵਿਸਵੇ ਤੇ ਲੋਕਾਂ ਕਬਜ਼ਾ ਕਰਨ ਲੱਗ ਗਏ ਨਜਾਇਜ਼ ਧੱਕੇ ਨਾਲ। ਤੇ ਉਦੋਂ ਬਾਅਦ ਹੁਣ ਅਸੀਂ ਜਦ ਅੱਜ ਉੱਥੇ ਗਏ ਨੇ, ਉਹ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਤੇ ਅੱਗ ਲਾ ਕੇ, ਝੂਠੇ ਕੇਸ ਪਾ ਕੇ, ਮਾਰ ਧਾੜ ਦੇ ਇੱਟਾਂ ਰੋੜੇ ਚਲਾਏ ਉਹਨਾਂ ਨੇ, ਬਹੁਤ ਕੀਤਾ। ਮੈਂ ਵਿੱਚ ਹੋ ਕੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਵੀ ਲੜਾਈ ਨਾ ਹੋਵੇ, ਪਰ ਹੋਈ ਵੀ ਨਹੀਂ ਲੜਾਈ, ਕੋਈ ਡੰਡਾ ਕੋਈ ਹੋਰ ਕਿਸੇ ਦੇ ਵੱਜਿਆ ਨਹੀਂ।
ਕੁਛ ਉਹਨਾਂ ਵੱਲੋਂ ਕਿਹਾ ਜਾ ਰਿਹਾ ਸਾਡੇ ਕੁੱਟਮਾਰ ਕੀਤੀ ਕੁਝ ਬੁੜੀਆਂ ਨੂੰ, ਅਹ, ਮਾਤਾ ਨਾਲ।
ਨਹੀਂ ਨਹੀਂ, ਉਹ ਬਿਲਕੁਲ ਉਹਨਾਂ ਨੇ ਰੋੜੇ ਮਾਰੇ ਨੇ, ਅਸੀਂ ਸਾਡੇ ਵੱਲੋਂ ਕੁਝ ਨਹੀਂ ਹੋਇਆ। ਉਹਨਾਂ ਨੇ ਰੋੜੇ ਮਾਰੇ ਨੇ, ਸਾਡੇ ਬੰਦਿਆਂ ਦੇ ਲੱਗੇ ਵੀ ਨੇ, ਤਿੰਨ ਚਾਰ ਡੰਡੇ ਵੀ ਲੱਗੇ ਨੇ, ਰੋੜੇ ਵੀ ਲੱਗੇ ਨੇ। ਇਹ
ਤੁਹਾਡੇ ਵੀ ਕੁਝ ਬੰਦੇ ਐਡਮਿਟ ਨੇ ਜਾਂ?
ਬੰਦੇ ਐਡਮਿਟ ਨੇ ਜੀ, ਦੋ ਬੰਦੇ ਭੇਜੇ ਨੇ।
ਅੱਛਾ ਜੀ।
ਉਹ ਜਰਾ ਫੇਕ ਹੈ, ਉਹਨਾਂ ਨੇ ਸਾਰੀਆਂ ਜਿਹੜੀਆਂ ਲੇਡੀਜ਼ ਭੇਜੀਆਂ ਨੇ, ਸਾਨੂੰ ਵੀ ਪਤਾ ਲੱਗਿਆ ਵੀ ਉੱਥੇ ਐਡਮਿਟ ਕਰਾਈਆਂ ਨੇ ਉਹਨਾਂ ਨੇ। ਬਿਲਕੁਲ ਕਿਸੇ ਨੇ ਕੁਛ ਇੱਧਰੋਂ ਨਾ ਰੋੜਾ, ਨਾ ਇੱਟ, ਨਾ ਡੰਡਾ, ਕਿਉਂਕਿ ਮੈਂ ਵਿੱਚ ਸੀ ਮੂਹਰੇ, ਮੈਂ ਵਿੱਚ ਹੋ ਕੇ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ, ਨਹੀਂ ਲੜਾਈ ਹੋ ਵੀ ਜਾਂਦੀ, ਕਿਉਂਕਿ ਸਾਡਾ ਫਰਜ਼ ਬਣਦਾ ਵੀ ਅਸੀਂ ਲੜਾਈ ਨਾ ਹੋਣ ਦੀਏ।
ਸਰ, ਉਹਨਾਂ ਨੇ ਕਿਹਾ ਵੀ ਇੱਕ ਲੇਡੀਜ਼ ਦੇ ਬੱਚਾ ਹੋਣ ਵਾਲਾ ਸੀ, ਵੀ ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਨੇ ਕੋਈ ਇੱਦਾਂ ਦੀ।
ਨਹੀਂ ਨਹੀਂ, ਕਿਸੇ ਨੇ ਲੱਤਾਂ ਨਹੀਂ, ਸਾਰੀ ਮੂਵੀ 'ਚ ਹੈ, ਸਾਰਾ ਕੁਝ ਔਨ ਰਿਕਾਰਡ ਹੈ।
ਠੀਕ ਹੈ।
ਹਾਂ,
ਕੀ ਮੰਗ ਕਰਦੇ ਹੋ ਹੁਣ ਤੁਸੀਂ, ਕਿਵੇਂ ਇਹ ਨਿਬੜਨਾ ਚਾਹੀਦਾ ਮਸਲਾ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਥਾਂ ਬਗਲਣ ਦਿੱਤਾ ਜਾਵੇ ਤੇ ਉਹਦੇ 'ਚ ਨਾ ਦਖਲਅੰਦਾਜ਼ੀ ਕੀਤੀ ਜਾਵੇ। ਜੇ ਅੱਜ ਵੀ ਉਹ ਸਾਰਾ ਪਿੰਡ ਇਕੱਠਾ ਹੁੰਦਾ ਹੈ, ਅਸੀਂ ਦੋ ਦੋ ਵਿਸਵੇ ਉਹਨਾਂ ਨੂੰ ਹੋਰ ਆਪਣੀ ਜ਼ਮੀਨ 'ਚੋਂ ਹੀ ਦੇਣ ਨੂੰ ਤਿਆਰ ਹਾਂ ਉੱਧਰ।
ਉਹਨਾਂ ਦਾ ਕਹਿਣਾ ਕਿ ਅਸੀਂ ਪੰਦਰਾਂ ਸਾਲ ਤੋਂ ਜ਼ਿਆਦਾ ਸਮਾਂ ਇੱਥੇ ਬੈਠਿਆਂ ਨੂੰ ਹੋ ਗਿਆ, ਉਸ ਟਾਈਮ ਕਿਉਂ ਨਹੀਂ?
ਬਿਲਕੁਲ ਬੈਠਿਆਂ ਨੂੰ ਨਾ ਕਿਸੇ ਨੂੰ ਹੋਰ ਹੋਇਆ, ਥੋੜੇ ਮੋਟੇ ਥਾਂ 'ਚ ਕਿਸੇ ਨੇ ਪਾਥੀਆਂ ਪੱਥ ਲੀਆਂ ਜਾਂ ਹੋਰ ਕਰ ਲਿਆ, ਖਾਲੀ ਥਾਂ ਪਿਆ ਤੇ ਹੋਰ ਊਂ ਕੋਈ ਕਿਸੇ ਦਾ ਪੱਕਾ ਕਬਜ਼ਾ ਨਹੀਂ। ਜਦ ਪਾਥੀਆਂ ਚੱਕੀਆਂ ਜਾਂਦੀਆਂ ਨੇ, ਦੋ ਦੋ ਮਹੀਨੇ ਵਿਹਲੀ ਰਹਿੰਦੀ ਹੈ ਜਗ੍ਹਾ। ਪਹਿਲਾਂ ਤੂੜੀ ਦਾ ਕੁੱਪ ਕਿਸੇ ਨੇ ਪੰਜ ਚਾਰ ਸਾਲਾਂ ਪਹਿਲਾਂ ਲਾਇਆ ਸੀ, ਹੁਣ ਉਹ ਵੀ ਨਹੀਂ ਸੀ ਲਾਇਆ, ਪਰ ਐਤਕੀ ਤੂੜੀ ਸਸਤੀ ਹੋਣ ਕਰਕੇ ਤੇ ਆ ਗੜਬੜ ਕਰਕੇ ਉਹਨਾਂ ਨੇ ਧੱਕੇ ਨਾਲ ਤੇ ਅੱਠ ਦਸ ਟਰਾਲੀਆਂ ਤੂੜੀ ਦੀਆਂ ਰਾਤੋਂ ਰਾਤ ਸਟਾ ਲੀਆਂ। ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਦੀਆਂ ਨੇ ਉਹ, ਕਿਹਦੀਆਂ ਨੇ।
ਕੋਈ ਤੁਹਾਡੇ ਲਵੇ ਜਿਹੜੀ ਤੁਸੀਂ ਮਲਕੀਅਤ ਦੀ ਗੱਲ ਕਰਦੇ ਹੋ ਕਿ ਸਾਡੀ ਮਲਕੀਅਤ ਆ, ਉਹਦਾ ਕੋਈ ਸਬੂਤ ਤੁਹਾਡੇ ਕੋਲੇ, ਕੋਈ ਕਾਗਜ਼ ਪੱਤਰ?
ਬਿਲਕੁਲ ਡਾਕੂਮੈਂਟਲੀ ਪ੍ਰੂਫ ਨਹੀਂ ਸਾਡੇ ਕੋਲ।
ਅੱਛਾ ਜੀ।
ਤੇ ਸਾਡੇ ਕੋਲ ਪੂਰੀ ਜ਼ਮੀਨ ਦੀ ਫਰਦ ਹੈ ਤੇ ਪੂਰੀ ਦੀ ਗਿਰਦਾਵਰੀ, ਨਵੀਂ ਗਿਰਦਾਵਰੀ ਕਰੀ ਹੋਈ ਹੈ, ਸਾਡੇ ਨਾਂ ਹੈ ਬਿਲਕੁਲ। ਇਹਨਾਂ ਦਾ ਪੂਰੀ ਫਰਦ 'ਚ ਕਿਤੇ ਕੋਈ ਨਾਂ ਨਹੀਂ ਹੈਗਾ। ਪੂਰੀ ਜਿੰਨੀ ਵੀ ਫਰਦ ਹੈਗੀ, ਕਿਤੇ ਕਿਸੇ ਦਾ ਵੀ ਨਾਂ ਨਹੀਂ ਹੈਗਾ। ਕਢਾ ਕੇ ਸਾਨੂੰ ਦਿਖਾ ਦੇਣ ਵੀ ਕਿਤੇ ਵੀ ਕਿਤੇ ਕਿਸੇ ਦਾ ਨਾਂ ਬੋਲਦਾ ਹੋਵੇ। ਤੇ ਬਾਕੀ ਅਸੀਂ ਅੱਜ ਤੋਂ ਪੱਚੀ ਸਾਲ ਪਹਿਲਾਂ ਵੰਡੀ ਹੋਈ ਹੈ, ਉਹ ਹਿੱਸੇ ਪਾਏ ਹੋਏ ਨੇ ਵੀ ਕਿੰਨੀਆਂ ਕਰਮਾਂ ਕਿਹਦੀਆਂ ਨੇ। ਬਾਕੀ ਦੇ ਬੰਦੇ ਉਹ ਵੰਡੀ ਬੈਠੇ ਨੇ, ਬ- ਰੋਕੀ ਬੈਠੇ ਨੇ ਤੇ ਅਸੀਂ ਅਜੇ ਅ, ਉਹਦੇ ਤੇ ਰੋਕਣਾ ਸੀ। ਬਸ ਆਹ ਰੌਲਾ। ਪੁਰਾਣੀ ਵੀ ਅਸੀਂ ਹੁਣ ਕੰਧਾਂ ਕੱਢਣੀਆਂ ਸੀ।
ਆ ਕੇ ਦੇਖਦੇ ਆ ਇਹਨਾਂ ਲੋਕਾਂ ਨੇ ਧਰਨਾ ਤੇ ਮੈਂ ਕੋਰਟ ਸੀਗਾ ਸੰਗਰੂਰ, ਆਪਣਾ ਮਲੇਰਕੋਟਲੇ ਕੋਰਟ ਸੀ ਤੇ ਮੈਂ ਆਇਆ ਹੁਣ ਉੱਥੋਂ। ਕੋਈ ਗੱਲ ਨਹੀਂ, ਦੇਖਦੇ ਆ ਜੀ ਜੋ
ਜਿਹੜੇ ਅੱਗ ਵਗੈਰਾ ਲਾ ਕੇ ਗਏ ਨੇ।
ਦੇਖੋ ਜੀ, ਜਿਹਨੇ ਕਾਨੂੰਨ ਹੱਥ 'ਚ ਲਿਆ, ਜਿਹਨੇ ਗਲਤੀ ਕੀਤੀ, ਉਹ ਤੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ, ਉਹ ਅਫਸਰਾਂ ਦੇ ਧਿਆਨ 'ਚ ਲਿਆ ਕੇ ਕੀਤੀ ਜਾਊਗੀ।
ਹੁਣ ਧਰਨਾ ਚੁੱਕ
ਹਾਂਜੀ, ਇਹਨਾਂ ਨੇ ਧਰਨਾ ਚੱਕ ਲਿਆ, ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਇਹਨਾਂ ਨੇ ਧਰਨਾ ਚੱਕ ਲਿਆ। ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੋਊਗੀ, ਉਹਦੇ ਖਿਲਾਫ ਐਜ਼ ਪਰ ਲਾਅ ਕਾਰਵਾਈ ਕੀਤੀ ਜਾਊਗੀ।
ਕਹਿਣਾ ਚਾਹੁੰਦੇ ਹੋ ਜਿਹੜੇ ਉਰੇ ਲੜਾਈ ਹੋਈ ਆ, ਮਰੀਜ਼ ਆਏ ਸੀਗੇ?